ਪਤਾ ਕੌਣ ਹੈਗਾ ਸੀ, ਕੌਣ ਨਹੀਂ।
ਤਸਵੀਰਾਂ JALALABAD ਦੇ ਮੰਨੇਵਾਲਾ ਰੋਡ ਤੋਂ ਸਥਿਤ ਭਾਈ ਮਤੀ ਦਾਸ ਕਲੋਨੀ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਨਾਲੀ ਦਾ ਵਿਵਾਦ ਦੋ ਘਰਾਂ ਦੇ ਵਿੱਚ ਲੜਾਈ ਦਾ ਕਾਰਨ ਬਣਿਆ। ਦੱਸ ਦਈਏ ਕਿ ਪਿੰਡ ਦੀ ਪੰਚਾਇਤ ਅਤੇ ਮੋਹਤਬਰ ਬੰਦਿਆਂ ਦੇ ਵੱਲੋਂ ਇਸ ਨਾਲੀ ਦਾ ਵਿਵਾਦ ਤਾਂ ਸੁਲਝਾ ਲਿਆ ਗਿਆ, ਲੇਕਿਨ ਇਸ ਦੇ ਬਾਵਜੂਦ ਦੋਨੇ ਧਿਰਾਂ ਇੱਕ ਦੂਜੇ ਤੇ ਗੰਭੀਰ ਆਰੋਪ ਲਗਾਉਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦੱਸ ਦਈਏ ਕਿ ਦੋਨੇ ਧਿਰਾਂ ਨੇ ਇੱਕ ਦੂਸਰੇ ਤੇ ਗੰਭੀਰ ਆਰੋਪ ਲਗਾ ਕੇ ਕੁੱਟਮਾਰ ਕਰਨ ਦੀ ਗੱਲ ਆਖੀ ਹੈ। ਇਸ ਦੇ ਵਿੱਚ ਪਹਿਲੀ ਧਿਰ ਦਾ ਕਹਿਣਾ ਹੈ ਕਿ 26 ਤਰੀਕ ਦੀ ਰਾਤ 12:30 ਵਜੇ ਦੇ ਕਰੀਬ ਉਹਨਾਂ ਦੇ ਘਰ ਦੇ ਵਿੱਚ 8 ਤੋਂ 10 ਲੋਕ ਦਾਖਲ ਹੁੰਦੇ ਨੇ ਅਤੇ ਉਹਨਾਂ ਦੇ ਘਰ ਦੇ ਵਿੱਚ ਕੁੱਟਮਾਰ ਕੀਤੀ ਜਾਂਦੀ ਹੈ। ਉਧਰ ਦੂਜੀ ਧਿਰ ਨੇ ਵੀ ਕੁੱਟਮਾਰ ਦੀ ਗੱਲ ਨੂੰ ਮੰਨਿਆ, ਲੇਕਿਨ ਉਹਨਾਂ ਨੇ ਕਿਹਾ ਕਿ ਘਰ ਦੇ ਵਿੱਚ ਦਾਖਲ ਨਹੀਂ ਹੋਏ। ਜੋ ਲੜਾਈ ਝਗੜਾ ਹੋਇਆ, ਉਹ ਉਸ ਸਮੇਂ ਹੋਇਆ ਜਦ ਉਹਨਾਂ ਦੇ ਦਰਵਾਜ਼ੇ ਨੂੰ ਭੰਨਿਆ ਗਿਆ ਅਤੇ ਉਹਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਇਸੇ ਦੌਰਾਨ ਦੋਨੇ ਧਿਰਾਂ ਦੇ ਵਿੱਚ ਗਲੀ ਦੇ ਵਿੱਚ ਹੀ ਲੜਾਈ ਹੋਈ ਹੈ। ਫਿਲਹਾਲ ਕੈਮਰੇ ਦੇ ਸਾਹਮਣੇ ਹੀ ਦੋਨੇ ਧਿਰਾਂ ਆਪਸ 'ਚ ਇੱਕ ਵਾਰ ਫੇਰ ਉਲਝ ਗਈਆਂ, ਜਿਸ ਤੋਂ ਬਾਅਦ ਪੀਸੀਆਰ ਨੂੰ ਬੁਲਾਉਣਾ ਪਿਆ ਅਤੇ ਪੀਸੀਆਰ ਦੇ ਮੁਲਾਜ਼ਮਾਂ ਦੇ ਵੱਲੋਂ ਦੋਨੇ ਧਿਰਾਂ ਨੂੰ ਸਵੇਰੇ ਥਾਣੇ ਆਉਣ ਦੀ ਗੱਲ ਆਖੀ ਗਈ ਅਤੇ ਨਾਲ ਹੀ ਚੇਤਾਵਨੀ ਦਿੱਤੀ ਗਈ ਕਿ ਦੋਨੇ ਧਿਰਾਂ ਆਪਸ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਲੜਾਈ ਝਗੜਾ ਨਹੀਂ ਕਰਨਗੀਆਂ। ਆਓ ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਸੁਮਿਤਰਾ ਰਾਣੀ।
ਕੀ ਮਸਲਾ ਹੋਇਆ ਹੈ?
ਸਾਡੇ ਮਗਰ ਘਰ ਦੇ ਨਾਲ ਖਾਲੀ ਸੀ ਕੱਚੀ, ਪਾਣੀ ਵਾਲੀ। ਪਾਣੀ ਵਾਲੀ ਖਾਲੀ ਸੀ ਤੇ ਉਹ ਬਈ ਅਸੀਂ ਰੋਕਾ ਵੀ ਸਾਡੇ ਕੋਠੇ ਖਰਾਬ ਹੁੰਦੇ ਪਏ ਨੇ, ਸਾਰਾ ਸੀਮਿੰਟ ਸਾਡੇ ਅੰਦਰੋਂ ਝੜੀ ਜਾਂਦਾ ਹੈ। ਤੇ ਸਾਡੇ ਉਹਨਾਂ ਫਿਰ ਨਹੀਂ ਆਖੇ ਲੱਗੇ, ਅਸੀਂ ਬੜੀਆਂ ਮਿੰਨਤਾਂ ਕੀਤੀਆਂ, ਨਹੀਂ, ਅਸੀਂ ਆਖਿਆ ਪਾਣੀ ਤੇ ਤੁਸੀਂ ਪੈਪ ਪਾ ਲਓ, ਸਾਡੇ ਕੋਠੇ ਦੇ ਨਾਲ ਪਾ ਲਓ, ਵੀ ਸਾਨੂੰ ਕੋਈ ਦਿੱਕਤ ਨਾ ਹੋਵੇ। ਤੇ ਫਿਰ ਬਈ ਉਹਨੇ ਇਧਰਲੇ ਘਰ ਵਾਲੀ ਜਿਹੜੀ ਨਾਲ ਦੇ, ਉਹਨੇ ਆ ਕੇ ਨਾਲ ਨਾਲ ਛੋਟੇ ਛੋਟੇ ਦਰਖਤ ਪੌਦੇ ਲਾ ਦਿੱਤੇ। ਪੌਦੇ ਲਾ ਦਿੱਤੇ ਤੇ ਉਹ ਤਾਂ ਪੁੱਤਰ ਅੱਜ ਨਿੱਕੇ ਸਨ, ਕੱਲ੍ਹ ਨੂੰ ਵੱਡੇ ਵੀ ਹੋਣੇ ਸਨ। ਸਾਡੀ 4 ਇੰਚੀ ਸਾਰੀ ਕੰਧ ਏ। ਮੈਂ ਗਰੀਬਣੀ, ਮੈਂ ਵਿਧਵਾ ਜਨਾਨੀ, 17 ਸਾਲ ਹੋ ਗਏ ਮੇਰੇ ਬੰਦੇ ਮੁੱਕੇ, ਪੁੱਤਰ ਮੇਰਾ ਇੱਕੋ ਹੀ, ਚਾਰ, ਦੋ ਪੋਤਰੀਆਂ ਨੇ, ਦੋ ਪੋਤਰੇ ਨੇ, ਮੈਂ ਇਕੱਲੀ ਹੈਗੀ ਹਾਂ। ਤੇ ਸਾਡਾ ਨੁਕਸਾਨ ਹੋ ਜਾਏ ਤਾਂ ਅਸੀਂ ਤਾਂ ਚੁੱਲ੍ਹਾ ਨਹੀਂ ਬਣਾ ਸਕਦੇ, ਤੇ ਅਸੀਂ ਆਹ ਕੀ ਕਰ ਲਵਾਂਗੇ ਅਸੀਂ? ਕੋਠੇ ਸਾਡੇ ਕੋਲ ਕਿੱਥੇ ਪੈਣਗੇ ਗਰੀਬਾਂ ਕੋਲੋਂ? ਵੀ ਨਹੀਂ ਆਖੇ ਲੱਗੇ। ਇੰਨੀ ਗੱਲ ਕਰਕੇ ਤੇ ਮਗਰਲੇ ਘਰ ਵਾਲੀ ਕਹਿੰਦੀ ਆ ਕਿ ਅਸੀਂ ਅਖੇ ਇਹਨਾਂ ਨੂੰ ਅਖੇ ਮੈਂਬਰ ਸਰਪੰਚ ਇਕੱਠੇ ਕੀਤੇ ਤੇ ਉਹ ਆ ਕੇ ਤੇ ਖਾਲੀ ਵੀ ਢਾਹ ਗਏ ਤੇ ਪੌਦੇ ਵੀ ਪੱਟ ਗਏ। ਪੌਦੇ ਪੱਟ ਗਏ ਤੇ ਮਗਰਲੇ ਘਰ ਵਾਲੀ ਸਾਡੀ ਕਹਿੰਦੀ ਆ ਕਿ ਅਸੀਂ ਬਾਹਰ ਦੇ ਬੰਦੇ ਮੰਗਾ ਕੇ ਨਾ ਤੇ ਇਹਨਾਂ ਦਾ ਸਿਰ ਵੱਢ ਕੇ ਥਾਣੇ ਜਾਣਾ ਹੈ।
ਤੇ ਅਸੀਂ ਫਿਰ ਸਰਪੰਚ ਕੋਲ ਗਏ, ਉਹ ਬਣਨਾ ਹੈ ਜੇ ਸਰਪੰਚ ਮੰਨੇ ਵਾਲਾ, ਮੰਨੇ ਵਾਲਾ ਸਰਪੰਚ ਬਣਨਾ ਹੈ, ਤੇ ਉਹਨੂੰ ਅਸੀਂ ਆਖਿਆ, ਪੁੱਤਰ ਆਹ ਗੱਲ ਹੈ। ਉਹ ਆਂਦਾ, ਤੁਸੀਂ ਅੱਜ ਪੁੱਤ ਮਾਤਾ ਚੁੱਪ ਕਰ ਜਾਓ ਤੇ ਸਵੇਰੇ ਅਸੀਂ ਨਾ ਕੀ ਕਰਾਂਗੇ, ਸਵੇਰੇ ਮੈਂ ਆ ਕੇ ਉਹਨੂੰ ਸਮਝਾ ਦੇਵਾਂਗਾ ਵੀ ਤੁਸੀਂ ਲੜੋ ਬੋਲੋ ਨਾ। ਅਸੀਂ ਤਾਂ ਚੁੱਪ ਕਰਕੇ ਘਰੇ ਬੈਠੇ ਸੀ ਤੇ ਰਾਤ ਨੂੰ 12:30 ਵਜੇ ਨੇ ਤੇ ਇਹਨਾਂ ਦਾ ਰੈਰ ਮਸ਼ਰਾ ਕਰਕੇ ਦੋ ਘਰਾਂ ਨੇ ਤੇ ਸਾਡੇ ਦਾ ਅੰਦਰ ਆ ਕੇ ਤੇ ਇੱਥੇ ਵਿਹੜੇ ਦੇ ਵਿੱਚ ਲੜਾਈ ਕੀਤੀ। ਸਾਨੂੰ ਤਾਂ ਪੁੱਠੀਆਂ ਕੁਹਾੜੀਆਂ ਮਾਰੀਆਂ, ਡਾਂਗਾਂ ਸੋਟੇ ਮਾਰੇ। ਮੇਰਾ ਪੁੱਤਰ ਹੈਗਾ ਸੀ ਤੇ ਉਹਨੂੰ ਮਾਰੀ ਸਿਰ ਵਿੱਚ, ਰਿਸ਼ਤੇਦਾਰ ਬੁਲਾਏ, ਤੇ ਤਿੰਨ ਜੀ ਇਹ ਹੈਗੇ ਸਨ ਤੇ ਦੋ ਇਹ ਮਾਂ ਪੁੱਤਰ ਹੈਗੇ ਸਨ। ਪੁੱਤਰ ਇਹਦਾ ਤੇ ਪੁੱਤਰ ਜਿਹੜੇ ਜਿਹਨੇ ਲੜਾਈ ਕਰਨੀ ਸੀ, ਉਹ ਪਤਾ ਸਾਡੇ ਜਵਾਕਾਂ ਨੂੰ ਕੀ ਕਹਿੰਦਾ? ਆਂਦਾ ਕਿ ਪਿੱਟੋ ਪਿੱਟੋ, ਕਿ ਤੁਹਾਨੂੰ ਕਿਸੇ ਨਹੀਂ ਛਡਾਉਣਾ, ਕਿ ਤੁਹਾਡੇ ਘਰੇ ਕਿਸੇ ਨਹੀਂ ਆਉਣਾ। ਫਿਰ ਸਾਡੇ ਮਹੱਲੇ ਵਾਲੇ ਆ ਕੇ ਆਏ ਨੇ, ਸਾਡੇ ਮਹੱਲੇ ਵਾਲੇ, ਤੇ ਸਾਡੀ ਜਾਨ ਬਚੀ, ਨਹੀਂ ਤੇ ਸਾਡਾ ਤੇ ਇਹਨਾਂ ਕੋਈ ਗੁਨਾਹ ਕਰਨੇ। ਬੱਚਿਆਂ ਨੂੰ ਵੀ ਮਾਰਿਆ, ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਇਹਨਾਂ।
ਇਹ ਸਾਡੇ ਨਾਲੀ ਦਾ ਰੌਲਾ ਸੀ, ਕਮਰਿਆਂ ਦੇ ਮਗਰ ਨਾਲ ਨੀਂਹ ਦੇ ਨਾਲੀ ਬਣਾਈ ਹੋਈ ਸੀ।
ਕਿੰਨੇ ਬਣਾਈ ਸੀ?
ਕਿਰਨਾ ਰਾਣੀ ਨੇ ਤੇ ਸੋਮਾ ਰਾਣੀ।
ਅੱਛਾ।
ਅਸੀਂ ਪਿਆਰ ਨਾਲ ਸਮਝਾਇਆ ਇਹਨਾਂ ਨੂੰ, ਕਿੰਨਿਆਂ ਵਾਰੀ ਕਿਹਾ ਅਸੀਂ, ਕਿਹਾ ਅਸੀਂ ਮਿੰਨਤਾਂ ਵੀ ਇਹਨਾਂ ਦੇ ਕੀਤੀਆਂ ਸੀ, ਕਿਹਾ ਤੁਸੀਂ ਨਾਲੀ ਤੁਸੀਂ ਬੰਦ ਕਰ ਦਿਓ, ਪੈਪ ਪਾ ਲਓ। ਇਹਨਾਂ ਇੱਕ ਨਹੀਂ ਸੁਣੀ ਸਾਡੀ। ਫਿਰ ਇਹਨਾਂ ਦਰਖਤ ਲਾ ਤੇ ਅੜੀ ਨਾਲ ਜਾ ਕੇ। ਫਿਰ ਇਹਨਾਂ ਲੜਾਈ ਭਾਲਦੇ ਸੀ, ਅਸੀਂ ਚੁੱਪ ਕਰ ਗਏ, ਮੈਂਬਰ ਸਰਪੰਚ ਬੁਲਾਏ, ਉਹਨਾਂ ਨਾਲੀ ਬੰਦ ਕਰਵਾਤੀ ਤੇ ਪੌਦੇ ਵੀ ਪਟਾ ਦਿੱਤੇ। ਜਦੋਂ ਇਹ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਡੀ ਕੋਈ ਨਹੀਂ ਮਨੀਚੀ, ਇਹ ਫਿਰ ਆ ਕੇ ਰਾਤ ਨੂੰ 12 ਵਜੇ, 12:30 ਸਾਡੇ ਗਲ ਪੈ ਗਏ।
ਕਿੰਨੇ ਬੰਦੇ ਸੀ?
ਇਹ ਤਿੰਨ ਉਹ ਮਾਂ ਪੁੱਤਰ ਹੈਗੇ ਸੀ, ਕਿਰਨਾ, ਜਸ਼ਨ ਤੇ ਆਂਚਲ, ਤੇ ਦੋ ਇਹਨਾਂ ਦੇ ਰਿਸ਼ਤੇਦਾਰ ਹੈਗੇ ਨੇ।
ਪੰਜ ਜਣੇ ਗਲ ਪਏ ਤੁਹਾਡੇ?
ਹਾਂ, ਪੰਜ ਤੇ ਦੋ ਇੱਧਰ ਸੋਮਾ ਤੇ ਸੋਨੂ ਮੁੰਡਾ।
ਅੱਛਾ, ਸੱਤ ਜਣੇ ਗਲ?
ਹਾਂਜੀ, ਸੱਤ ਜਣੇ ਸੀਗੇ।
ਅੱਛਾ।
ਦੋ ਤਿੰਨ ਤਾਂ ਅਣਜਾਣ ਸੀ, ਅਸੀਂ ਜਾਣਦੇ ਨਹੀਂ ਉਹਨਾਂ ਨੂੰ।
ਅੱਛਾ।
ਹਾਂਜੀ।
ਫਿਰ ਉਸ ਤੋਂ ਬਾਅਦ ਤੁਸੀਂ ਗਏ ਹੋ ਹਸਪਤਾਲ?
ਹਾਂ, ਸਾਨੂੰ ਇਹਨਾਂ ਨਿਕਲਣ ਨਹੀਂ ਦਿੱਤਾ, ਇਹ ਰਾਤ 'ਚ ਗਲੀ 'ਚ ਘੁੰਮਦੇ ਰਹੇ ਸੀ। ਫਿਰ ਸਾਡੇ ਕੋਲ ਫੋਨ ਵੀ ਨਹੀਂ ਸੀ ਤੇ ਅਸੀਂ ਫਿਰ ਸਵੇਰੇ ਆਂਢ ਗੁਆਂਢ ਨੂੰ ਕਹਿ ਕੇ ਫੋਨ ਲੈ ਕੇ ਤੇ ਅਸੀਂ ਰਿਸ਼ਤੇਦਾਰਾਂ ਨੂੰ ਬੁਲਾਇਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਤੇ ਕੋਈ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਕੀ ਨਾਂ ਤੁਹਾਡਾ?
ਰਾਜ ਰਾਣੀ।
ਇਹ ਵੀਰੇ, ਸਾਡਾ ਨਾ ਪਹਿਲਾਂ ਰੌਲਾ ਸੀਗਾ ਵੀ ਆਹ ਬੇਰੀ ਹੈਗੀ ਸੀ, ਇਹਨਾਂ ਨੇ ਬੇਰੀ ਵਢਾ ਦਿੱਤੀ ਸਾਡੀ, ਤੇ ਅਸੀਂ ਕਿਹਾ ਚੱਲ ਬੇਰੀ ਉਹਨਾਂ ਦੇ ਪਲਾਟ 'ਚ ਗਈ, ਵੱਢੀ ਗਈ, ਕੋਈ ਗੱਲ ਨਹੀਂ। ਤੇ ਅਸੀਂ ਨਾ ਸੜਕ ਤੇ ਬੂਟੇ ਲਾਏ ਨੇ 15 ਅਗਸਤ ਨੂੰ, ਤੇ ਇਹਨਾਂ ਨੇ ਨਾ ਮੈਂਬਰ ਲਿਆ ਕੇ ਤੇ ਉਹ ਵੀਰਾ ਤੇ ਇੱਕ ਬਾਬੂ ਰਾਮ ਤੇ ਕ੍ਰਿਸ਼ਨ ਤੇ ਸਾਰੇ ਲਿਆ ਕੇ ਨੇ ਇਹਨਾਂ ਨੇ ਬੂਟੇ ਪੱਟ ਦਿੱਤੇ ਸੀ।
ਨਹੀਂ, ਜਿਹੜੀ ਇਹ ਨਾਲੀ ਕਹਿੰਦੇ ਆ ਬਿਲਕੁਲ ਨਾਲ, ਉਹ ਬਣਾਈ ਸੀ ਤੁਸੀਂ?
ਉਹ ਦੱਸਦੇ ਹਾਂ ਅਸੀਂ ਤੁਹਾਨੂੰ ਵੀ, ਖਾਲੀ ਹੈਗੀ ਸੀ, ਪਾਣੀ ਬਿਲਕੁਲ ਨਹੀਂ ਰੁਕਦਾ ਸੀ ਤੇ ਨਾਲ ਇਹਨਾਂ ਦੇ ਨਾ ਮਿੱਟੀ ਵੀ ਵਾਧੂ ਲੱਗੀ ਹੋਈ ਸੀ। ਵੀ ਅਸੀਂ ਬੰਨ ਚੜਾਇਆ ਹੋਇਆ ਸੀ ਤੇ ਖਾਲੀ ਦਾ ਪਾਣੀ ਲੰਘ ਜਾਂਦਾ ਸੀ, ਪਾਣੀ ਰੁਕਦਾ ਨਹੀਂ ਸੀ ਇੱਥੇ, ਵੀ ਉਹ ਦਿੱਕਤ ਨਹੀਂ ਸੀ।
ਨਾਲ ਬਿਲਕੁਲ ਹੁਣ ਤੁਹਾਡੇ ਵੀ?
ਨਾਲ ਨਹੀਂ ਬਿਲਕੁਲ, ਮਗਰ ਸਾਡੇ ਖਾਲਾ ਹੈਗਾ ਏ।
ਨਹੀਂ, ਨਹੀਂ, ਉਹ ਕਹਿੰਦੇ ਵੀ ਬਿਲਕੁਲ ਸਾਡੇ ਨੀਂਹ ਦੇ ਨਾਲ ਖਾਲੀ ਪੱਟੀ ਇਹਨਾਂ ਨੇ।
ਸਾਡਾ ਵੇਖੋ। ਵੀਰੇ, ਤੁਸੀਂ ਵੇਖ ਲਓ, ਜੇ ਕੋਈ ਦਿੱਕਤ ਹੋਈ ਉਹਨਾਂ ਦੇ ਮਕਾਨ ਨੂੰ ਤਾਂ ਅਸੀਂ ਦੇਣੇਦਾਰ ਹਾਂ।
ਹਾਂ।
ਕੋਈ ਦਿੱਕਤ ਨਹੀਂ ਹੋਈ।
ਅੱਛਾ, ਉਹਨਾਂ ਨੇ ਤੁਹਾਨੂੰ ਕਿਹਾ ਸੀਗਾ ਵੀ ਇਹਨੂੰ ਬੰਦ ਕਰ ਲਓ ਖਾਲੀ ਨੂੰ?
ਹਾਂ, ਪਾਈ ਪਈ, ਪੈਪ ਪਾਈ ਪਈ ਸਾਡੀ ਤਾਂ।
ਅੱਛਾ, ਫਿਰ ਲੜਾਈ ਕਿਹੜੀ ਗੱਲ ਹੋਈ?
ਉਹ ਐਵੇਂ ਹੀ ਬਸ, ਇਹ ਤਾਂ ਉਹ ਲੜਾਈ ਮੁੱਕ ਗਈ ਸੀ ਮੈਂਬਰ।
ਉਸ ਦਿਨ ਰਾਤ ਨੂੰ ਕੀ ਹੋਇਆ ਜਿਸ ਦਿਨ ਮੈਂਬਰ ਪੰਚਾਇਤ ਦੇ ਆਏ ਆ ਤੇ ਉਹ ਪੱਟ ਗਏ, ਬੂਟੇ ਪੱਟ ਗਏ?
ਉਹ ਪੱਟੀ ਗਈ ਵੀਰੇ।
ਹਾਂ, ਉਸ ਤੋਂ ਬਾਅਦ ਕੀ ਹੋਇਆ ਰਾਤ ਨੂੰ?
ਉਹ ਲੜਾਈ ਮੁੱਕ ਗਈ ਸੀ, ਮੈਂਬਰ ਸਰਪੰਚ ਆਏ ਸੀ, ਆ ਖਾਲੀ ਸਾਨੂੰ ਕਢਾ ਗਿਆ ਮੈਂਬਰ।
ਅੱਛਾ ਜੀ।
ਇਹ ਖਾਲੀ ਨਿਕਲ, ਉਹ ਰੌਲਾ ਮੁੱਕ ਗਿਆ ਸੀ। ਅਸੀਂ ਕਿਹਾ ਚੱਲ ਆਪਾਂ ਚੁੱਪ ਕਰ ਗਏ ਸੀ, ਦਰਖਤ ਵੀ ਪੱਟੇ ਗਏ, ਬੇਰੀ ਵੀ ਪੱਟੀ ਗਈ, ਖਾਲੀ ਵੀ ਪੱਟ ਕੇ ਇੱਧਰ ਕਰ ਦਿੱਤੀ ਇਹਨਾਂ ਨੇ।
ਠੀਕ ਹੈ।
ਤੇ ਅਸੀਂ ਚੁੱਪ ਕਰ ਗਏ ਸੀ। ਤੇ ਬਾਅਦ ਵਿੱਚ ਨਾ ਆ ਜਨਮਾਸ਼ਟਮੀ ਵਾਲੇ ਦਿਨ 12:30 ਵਜੇ ਇਹਨੇ ਆ ਕੇ ਨਾ ਗੇਟ ਨੂੰ ਆ ਕਾਪੇ ਮਾਰਨੇ ਸ਼ੁਰੂ ਕਰ ਦਿੱਤੇ। ਅਸੀਂ ਬੱਚੇ ਸੀ ਮੇਰੇ ਨਾਲ ਤੇ ਮੈਂ ਇਕੱਲੀ ਸੀ। ਅਸੀਂ ਵੀ ਘਾਬਰ ਗਏ ਵੀ ਇਹਨੂੰ ਪੁੱਛਿਆ ਵੀ ਕੌਣ ਹੈ ਤੂੰ?
ਕਿੰਨੇ ਕਾਪੇ ਮਾਰੇ?
ਇਹ ਸਿਕੰਦਰ ਸਿੰਘ ਨੇ।
ਅੱਛਾ।
ਇਹਨੂੰ ਪੁੱਛਿਆ ਨਾ ਜਦੋਂ ਵੀ ਤੁਸੀਂ ਕੌਣ ਹੈ, ਕਹਿੰਦਾ ਬਾਹਰ ਆਓ ਕਿ ਮੈਂ ਤੁਹਾਨੂੰ ਵੱਢਣ ਆਇਆ। ਤੇ ਅਸੀਂ ਡਰ ਗਏ, ਬੱਚੇ ਮੇਰੇ ਛੋਟੇ ਸੀ।
ਉਹ ਤੁਹਾਡੇ ਕਹੀ ਜਾਂਦੇ, ਉਹ ਕਹਿੰਦੇ ਵੀ ਪੰਜ ਸੱਤ ਜਣੇ ਜਿਹੜੇ ਅਸੀਂ ਜਾਣਦੇ ਆ, ਤਿੰਨ ਜਿਹੜੇ ਅਣਪਛਾਤੇ ਆ, ਸਾਡੇ ਘਰ 'ਚ ਆ ਕੇ ਗਲ ਪਏ, ਸਾਡੇ ਘਰੇ ਅੰਦਰ ਜਾ ਕੇ।
ਤੁਸੀਂ ਇਹ ਵੀ ਤਾਂ ਕਰੋ ਵੀ ਆ ਰਾਤੀ ਆ ਕੇ 12:30 ਵਜੇ ਮੇਰੇ ਦੋ ਛੋਟੇ ਬੱਚੇ, ਮੈਂ ਭਲਾ ਜਾ ਸਕਦੀ ਉਹਨਾਂ ਨੂੰ?
ਕਹਿਣ ਦਾ ਮਤਲਬ ਹੈ ਪਹਿਲਾਂ ਉਹਨਾਂ ਨੇ ਆ ਕੇ ਇੱਥੇ
ਹਾਂਜੀ, ਪਹਿਲਾਂ 12:30 ਵਜੇ ਉਹਨਾਂ ਨੇ ਆ ਕੇ ਆ ਕਾਪਿਆਂ ਨਾਲ ਗੇਟ ਵੱਢਿਆ ਮੇਰਾ। ਅੱਛਾ। ਤੇ ਆ ਮੇਰੇ ਦੋ ਛੋਟੇ ਬੱਚੇ ਸੀ ਨਾਲ।
ਅੱਛਾ ਜੀ।
ਤੇ ਅਸੀਂ ਬੜੇ ਡਰ ਗਏ ਵੀ ਬੰਦਾ ਮੇਰਾ ਘਰੇ ਨਹੀਂ ਸੀ ਤੇ ਵੀ ਇਹ ਕਾਪੇ ਕੌਣ ਮਾਰਦਾ ਪਿਆ ਆ ਕੇ। ਹਾਂਜੀ। ਮੈਨੂੰ ਇਹ ਵੀ ਕਿਹਾ ਵੀ ਤੂੰ ਕੌਣ ਹੈ? ਕਹਿੰਦਾ ਤੁਸੀਂ ਬਾਹਰ ਨਿਕਲੋ, ਮੈਂ ਤੁਹਾਨੂੰ ਮਾਰਨ ਆਇਆ।
ਹਾਂ।
ਤੇ ਬਸ ਅਸੀਂ ਡਰ ਗਏ ਸੀ ਕਿ ਕੀ ਕਰੀਏ ਹੁਣ। ਇਹ ਨਾ ਉਹ ਲਾਈਟ ਉਦੋਂ ਗਈ ਚਲੀ, ਜਦੋਂ ਇਹਨੂੰ ਕਾਪਾ ਮਾਰਦਾ ਸੀ ਨਾ, ਆਵਾਜ਼ ਬੜੀ ਆਉਂਦੀ ਸੀ ਤੇ ਗਲੀ ਗੁਆਂਢ ਸਾਡੇ ਇਕੱਠੇ ਹੋ ਗਏ। ਓਨੀ ਦੇਰ ਨੂੰ ਅਸੀਂ ਜਦੋਂ ਗੇਟ ਖੋਲ੍ਹਿਆ, ਮੈਨੂੰ ਕਿਹਾ ਜੇ ਪਿਓ ਦਾ ਤਾਂ ਖੜਾ ਰਵੀਂ। ਫਿਰ ਵੀ ਨਾ ਜਦੋਂ ਸਾਡਾ ਗੇਟ ਖੁੱਲ੍ਹਿਆ ਤੇ ਭੱਜ ਚੱਲਿਆ ਸੀ। ਤੇ ਫਿਰ ਅਸੀਂ ਵੀ ਇਹਨੂੰ ਫੜਿਆ ਇੱਥੇ, ਇਹਨਾਂ ਗੁਆਂਢੀ ਆ ਗਏ ਸਾਰੇ ਆਸੇ ਪਾਸੇ ਵਾਲੇ ਤੇ ਇਹਨੂੰ ਫੜਿਆ ਇੱਥੇ, ਅਸੀਂ ਵੀ ਗਲ ਪੈ ਗਏ ਇੱਕ ਦੂਜੀ ਦੇ। ਠੀਕ ਹੈ, ਉਹ ਵੀ ਆਈਆਂ ਨੂੰਹ ਸੱਸ, ਉਹ ਵੀ ਸਾਨੂੰ ਮਾਰਨ ਲੱਗ ਗਈਆਂ।
ਲੜਾਈ ਇੱਥੇ ਹੋਈ ਹੈ ਕਿ
ਗਲੀ ਵਿੱਚ ਹੀ ਹੋਈ ਹੈ, ਜਿਹੜਾ ਕੁਛ ਹੋਇਆ ਗਲੀ ਵਿੱਚ ਹੀ ਹੋਇਆ ਹੈ।
ਨਹੀਂ, ਉਹ ਕਹਿੰਦੇ ਸਾਡੇ
ਤੁਸੀਂ ਇਹ ਕਰੋ, ਆ ਬੱਚੇ ਮੇਰੇ ਤੇ ਮੈਂ ਜਾ ਸਕਦੀ ਹਾਂ ਉਧਰ? ਬੰਦਾ ਮੇਰਾ ਘਰੇ ਨਹੀਂ ਸੀ, ਉਹਦੀ ਲੋਕੇਸ਼ਨ ਚੈੱਕ ਕੀਤੀ ਜਾਵੇ ਵੀ ਉਹ ਕਿੱਥੇ ਹੈਗਾ ਸੀ। ਬੰਦਾ ਮੇਰਾ ਘਰੇ ਹੁੰਦਾ ਨਾ, ਫਿਰ ਇਹ ਕਹਿ ਲੈਂਦੇ। ਇੱਥੇ ਗਲੀ ਵਿੱਚ ਹੀ ਅਸੀਂ ਉਹਨੂੰ ਮਾਰਿਆ ਹੈ, ਉਹਨੇ ਸਾਨੂੰ ਮਾਰਿਆ, ਅਸੀਂ ਉਹਨਾਂ ਨੂੰ ਮਾਰਿਆ ਹੈ। ਜਿਹੜਾ ਰੌਲਾ ਪਿਆ ਗਲੀ ਵਿੱਚ ਹੀ ਪਿਆ ਹੈ।
ਅੱਛਾ।
ਹਾਂਜੀ।
ਮਤਲਬ ਲੜਾਈ ਝਗੜਾ ਹੋਇਆ ਹੈ, ਗਲੀ 'ਚ ਹੋਇਆ?
ਹਾਂਜੀ।
ਨਾਲੀ ਨੂੰ
ਪਹਿਲੀ ਗੱਲ ਤਾਂ ਇਹਦਾ ਲੋੜ ਕੀ ਸੀ ਇਹਨੂੰ ਮੇਰੇ ਘਰੇ ਆਉਣ ਦੀ ਰਾਤੀ 12:30 ਵਜੇ? ਇਹਨੇ ਲੜਨਾ ਸੀ ਤਾਂ ਸਿੱਧਾ ਹੋ ਕੇ ਸਾਡੇ ਘਰੇ ਆ ਕੇ ਲੜਦਾ। ਜਦੋਂ ਮੇਰਾ ਬੰਦਾ ਘਰੇ ਹੁੰਦਾ ਉਦੋਂ ਆ ਕੇ ਲੜਦਾ ਹੈ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਕਿਰਨਾ ਰਾਣੀ ਹੈ।
ਕਿੱਥੇ ਰਹਿੰਦੇ ਹੋ?
ਆ ਇੱਥੇ ਹੀ ਆ ਮੇਰਾ ਘਰ ਹੀ ਹੈ।
ਨਹੀਂ, ਨਾਂ ਕੀ ਹੈ ਇਸ ਬਸਤੀ?
ਇਹ ਮਤੀ ਦਾਸ ਕਲੋਨੀ ਹੈ।
ਮਤੀ ਦਾਸ।
ਹਾਂਜੀ।
ਠੀਕ ਹੈ ਜੀ, ਠੀਕ ਹੈ ਭੈਣ। ਤੇ ਮੌਕੇ ਤੇ ਕੀ ਸਮਝਾਇਆ ਤੁਸੀਂ?
ਵੀਰ ਜੀ, ਇਹਨਾਂ ਨੂੰ ਸਮਝਾਇਆ, ਉਹਨਾਂ ਨੂੰ ਵੀ ਸਹਿਮਤੀ ਦਵਾਈ ਹੈ ਤੇ ਇਹਨਾਂ ਨੂੰ ਵੀ ਵੀ ਇੱਕ ਥਾਣੇ ਤੁਸੀਂ ਆ ਜਾਓ, ਉੱਥੇ ਤੁਹਾਡਾ ਕੰਮ ਨਿਬੜੇਗਾ। ਇਹ ਦੋਵੇਂ ਪਾਰਟੀਆਂ ਉੱਥੇ ਇਕੱਠੇ ਕਰਾਂਗੇ ਤੇ ਇਹਨਾਂ ਨੂੰ ਸਮਝਾਉਣ ਵਿੱਚ ਵਧੀਆ ਲੱਗੇ, ਫਿਰ ਇਹਨੂੰ ਸਮਝਾ ਸਕਾਂਗੇ ਆਪਾਂ।
ਜੀ, ਹੁਣ ਤੁਸੀਂ ਇਹਨਾਂ ਨੂੰ ਦੋਨਾਂ ਨੂੰ ਲੜਾਈ ਝਗੜੇ ਤੋਂ ਰੋਕਤਾ?
ਹਾਂਜੀ, ਹਾਂਜੀ, ਇਹਨਾਂ ਨੂੰ ਕਹਿ ਤਾ, ਉਹਨਾਂ ਨੂੰ ਪਾਰਟੀ ਨੂੰ ਸਮਝਾਤਾ ਵੀ ਕੋਈ ਲੜਾਈ ਝਗੜਾ ਨਾ ਕਰਨਾ। ਇਹਨਾਂ ਨੂੰ ਵੀ ਕਹਿ ਤਾ ਹੈ, ਤੁਹਾਨੂੰ ਵੀ ਦੁਬਾਰਾ ਕਹਿ ਦਿੰਦੇ ਆ ਵੀ ਕੋਈ ਲੜਾਈ ਝਗੜਾ ਨਹੀਂ ਕਰਨਾ ਜਿੰਨਾ ਤੱਕ ਤੁਹਾਡਾ ਉੱਥੇ ਥਾਣੇ 'ਚ ਨਹੀਂ ਨਿਬੜਦਾ। ਭਾਵੇਂ ਕੋਈ ਹੋਵੇ, ਕਾਰਵਾਈ ਹੁੰਦੀ, ਜੋ ਵੀ ਹੁੰਦਾ ਗਾ। ਠੀਕ ਹੈ, ਉਹ ਤੋਂ ਪਹਿਲਾਂ।